ਕ੍ਰਿਸਮਸ ਮੌਕੇ ਅੰਮ੍ਰਿਤਸਰ 'ਚ ਇਸਾਈਆਂ ਨੇ ਕੱਢੀ ਸ਼ੋਭਾ ਯਾਤਰਾ ਤੁਹਾਨੂੰ ਦੱਸ ਦਈਏ ਕਿ ਅੱਜ ਅੰਮ੍ਰਿਤਸਰ 'ਚ ਇਸਾਈਆਂ ਦੁਆਰਾ ਕੱਢੀ ਗਈ ਸ਼ੋਭਾ ਯਾਤਰਾ ਮਸੀਹ ਭਾਈ ਜਾਰੇ ਵੱਲੋਂ ਕੱਢੀ ਗਈ ਸ਼ੋਭਾ ਯਾਤਰਾ ਦਾ ਥਾਂ-ਥਾਂ ਤੇ ਸਵਾਗਤ ਹੋਇਆ ਜੋ ਕਿ ਅੰਮ੍ਰਿਤਸਰ ਦੇ ਪਿੰਡ ਗਮਾਨਪੁਰਾ ਤੋਂ ਸ਼ੁਰੂ ਹੁੰਦੀ ਹੋਈ ਬਾਜ਼ਾਰਾਂ ਵਿੱਚੋਂ ਨਿਕਲਦੀ ਹੋਈ 7 ਡੇ ਚਰਚ ਨੇੜੇ ਰੇਲਵੇ ਸਟੇਸ਼ਨ ਅੰਮ੍ਰਿਤਸਰ ਵਿਖੇ ਸਮਾਪਤ ਹੋਈ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਚਰਚਾ ਦੇ ਪਾਸਟਰ ਆਏ ਹੋਏ ਸੀ ਸਭ ਤੋਂ ਪਹਿਲੇ ਪ੍ਰਭੂ ਯਸ਼ੂਮਸੀ ਦਾ ਨਾਮ ਇੱਕ ਸਾਭ ਨੂੰ ਜੈਂਸੀ ਧੀ ਔਰ ਹallelujah ਦਾ ਨਾਰਾ ਹੋਇਆ ਜਿਹੜਾ ਹallelujah ਦਾ ਨਾਰਾ ਹਮੇਸ਼ਾ ਪ੍ਰਭੂ ਦੀ ਸ਼ਾਂਤੀ ਬਲੰਦੀ ਨੂੰ ਜਿਹੜਾ ਆ ਉਹ ਦਰਸਾਉਂਦਾ ਆ ਔਰ ਅੱਜ ਪਾਸਟਰ ਕ੍ਰਾਈਸਟ ਪੀਪਲ ਐਸੋਸੀਏਸ਼ਨ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਇਹ ਮਸੀਹ ਭਾਈਚਾਰੇ ਇੱਕ ਐਸਾ ਪਿਆਰਾ ਭਾਈਚਾਰਾ ਜਿਹੜਾ ਹਰੇਕ ਭਾਈਚਾਰੇ ਨੂੰ ਪਿਆਰ ਦਾ ਸੰਦੇਸ਼ ਦਿੰਦਾ ਔਰ ਚਾਹੇ Hindu, Muslim, Sikh, ईसाई ਸਾਰੇ ਜਿਹੜੇ ਨੇ ਕਿਉਂਕਿ ਕ੍ਰਿਸਮਸ ਦਾ ਜਿਹੜਾ ਤਿਹਾੜਾ ਸਾਰੇ ਬੜੇ ਹਰਸ਼ੋ ਹਲਾਸਰ ਨਾਲ ਮਨਾਉਂਦੇ ਨੇ ਇਹ ਉਹ ਤਿਹਾੜਾ ਰ ਮਸੀਹ ਭਾਈਚਾਰੇ ਦਾ ਜਿਹੜਾ ਨਾ ਸਿਰਫ ਪੰਜਾਬ ਦੇ ਅੰਦਰ ਨਾ ਸਿਰਫ ਭਾਰਤ ਦੇ ਅੰਦਰ ਬਲਕਿ ਸਮੁੱਚੀ ਦੁਨੀਆ ਦੇ ਅੰਦਰ ਜਿਹੜਾ ਇਹ ਜਿਹੜਾ 크ਿਸਮਸ ਦਾ ਤਿਹਾਡਾ ਮਨਾਇਆ ਜਾਂਦਾ ਔਰ ਅੱਜ ਮਸੀਹ ਭਾਈ ਜਾਰਾ ਸਾਰਿਆਂ ਨੂੰ ਸ਼ਾਂਤੀ ਦਾ ਔਰ ਪਿਆਰ ਦਾ ਸੰਦੇਸ਼ ਦੇਣ ਜਾ ਰਿਹਾ ਕਿਉਂਕਿ ਇਹ ਜਿਹੜੀ ਸ਼ੋਭਾ ਯਾਤਰਾ ਆ ਇਹ ਪ੍ਰਭੂ ਦੀ ਸ਼ੋਭਾ ਦੇ ਜਿਹੜੀ ਯਾਤਰਾ ਕੱਢੀ ਜਾਂਦੀ ਹੈ ਤਾਕੇ ਹਰੇਕ ਭਾਈਚਾਰੇ ਨੂੰ ਪਤਾ ਲੱਗੇ ਕਿ ਮਸੀਹ ਭਾਈਚਾਰਾ ਹਰੇਕ ਦੇ ਨਾਲ ਪਿਆਰ ਕਰਦਾ ਔਰ ਕਾਨੂੰਨ ਦੇ ਤਹਿਤ ਜਿਹੜਾ ਰਹਿ ਕੇ ਹਮੇਸ਼ਾ ਆਪਣੇ ਸਮਾਜ ਦੀ ਭਲਾਈ ਕਰਦਾ ਔਰ ਮੈਂ ਦੱਸਣਾ ਚਾਹਣਾ ਕਿ ਜਿਹੜਾ ਕ੍ਰਿਸਮਸ ਦਾ ਜਿਹੜਾ ਮਹੀਨਾ ਉਹ ਚਾਲੂ ਹੋ ਚੁੱਕਾ ਹੈ ਇਹਦੇ ਵੀ ਸਮੁੱਚਾ ਮਸੀਹ ਭਾਈਚਾਰਾ ਬੜੀਆਂ ਖੁਸ਼ੀਆਂ ਦੇ ਨਾਲ ਇਸ ਕ੍ਰਿਸਮਸ ਨੂੰ ਸੈਲੀਬ੍ਰੇਟ ਕਰ ਰਿਹਾ ਹੈ ਅਸੀਂ ਤਗੜੇ ਤਾਰ ਤੇ ਪੂਰਾ ਜਿਹੜਾ ਪ੍ਰਭੂ ਦੇ ਗੁਣ ਗਾਣ ਵੀ ਕਰਾਂਗੇ ਮਠਾਈਆਂ ਦਲੇਬੀਆਂ ਵੀ ਵੰਡਾਂਗੇ ਔਰ ਉਹਦੇ ਨਾਲ ਨਾਲ ਜਿਹੜੇ ਆ ਕੇਕ ਵੀ ਡਿਸਟ੍ਰੀਬਿਊਟ ਕਰਾਂਗੇ ਸੋ ਅੱਜ ਦੇ ਮੁਬਾਰਕ ਮੌਕੇ ਤੇ ਸਭ ਨੂੰ ਜੈਮ ਸੀਦੀ ਔਰ ਬਹੁਤ ਬਹੁਤ ਵਟੇ ਦੰਧੀਆਂ ਬਧਾਈਆਂ ਮੈਰੀ ਕ੍ਰਿਸਮਸ ਐਂਡ ਹੈਪੀ ਨਿਊ ਇਅਰ ਥੈਂਕ ਯੂ